ਮਾਰ ਕੇ ਦੇਖਿਓ, ਮੰਦਰਾਂ ਦੇ ਵਿੱਚ ਜੇਕਰ ਕੋਈ ਸੇਵਾ ਕਰਦਾ, ਉਹ ਇੱਕ ਮਰਦ ਹੋਵੇਗਾ। ਪੁਜਾਰੀ ਜਿਹੜਾ ਸੇਵਾ ਕਰੇਗਾ, ਪੁਜਾਰੀ ਇੱਕ ਮਰਦ ਹੋਵੇਗਾ। ਕੋਈ ਇੱਥੇ ਬੀਬੀ, ਹਿੰਦੂਆਂ ਦੀ ਬੀਬੀ ਜਾਂ ਬ੍ਰਾਹਮਣਾਂ ਦੀ ਬੀਬੀ ਉੱਥੇ ਜਾ ਕੇ ਪੂਜਾ ਨਹੀਂ ਕਰ ਸਕਦੀ। ਪਰ ਤੁਹਾਡੇ ਨਾਲ ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਨਸਾਫ ਕੀਤਾ। ਠੇਕੇਦਾਰਾਂ ਨੇ, ਆਗੂਆਂ ਨੇ ਕਿ ਜੇਕਰ ਤੂੰ ਪਰਮਾਰਥ ਦੇ ਰਸਤੇ ਦੇ ਉੱਪਰ ਚੱਲਣਾ ਚਾਹੁੰਦਾ, ਤੈਨੂੰ ਗ੍ਰਿਹਸਤ ਧਾਰਨ ਨਹੀਂ ਕਰਨੀ ਚਾਹੀਦੀ। ਤੂੰ ਗ੍ਰਿਹਸਤ ਧਾਰਨ ਨਹੀਂ ਕਰ ਸਕਦਾ, ਫਿਰ ਪਰਮਾਰਥ ਦੇ ਰਸਤੇ ਦੇ ਉੱਪਰ ਚੱਲ ਸਕਦਾ। ਜਾਇਆ ਕਰਨਾ ਕਿ ਮੈਂ ਪਰਮਾਤਮਾ ਦਾ ਸਿਮਰਨ ਕਰਨਾ, ਉਹਨਾਂ ਧਰਮ ਦੇ ਠੇਕੇਦਾਰਾਂ ਨੇ ਕਹਿ ਦਿਆ ਕਰਨਾ ਕਿ ਆਪਣਾ ਪਰਿਵਾਰ ਛੱਡ, ਘਰ ਛੱਡ, ਕਾਰੋਬਾਰ ਛੱਡ, ਆ ਤੇਰੇ ਬਾਲ ਬੱਚਿਆਂ ਨੂੰ ਕੋਈ ਸਾਂਭਣ ਵਾਲਾ ਨਹੀਂ ਇੱਥੇ, ਇਹਨਾਂ ਨੂੰ ਛੱਡ ਕੇ ਚਲਿਆ ਜਾ ਤੇ ਜਾ ਜੰਗਲਾਂ ਦੇ ਵਿੱਚ ਜਾ ਕੇ ਭਗਤੀ ਕਰ, ਫਿਰ ਹੋ ਸਕਦਾ ਤੈਨੂੰ ਪਰਮਾਤਮਾ ਦਾ ਦੀਦਾਰ ਹੋ ਜਾਵੇ। ਹੁਣ ਭਗਤੀ ਕੋਈ ਸੌਖੀ ਨਹੀਂ, ਪਹਾੜਾਂ ਦੇ ਵੱਲ ਨੂੰ ਤੋਰ ਦਿਆ ਕਰਨਾ। ਕਿਸੇ ਨੇ ਜਾ ਕੇ ਆਪਣੇ ਕੇਸ ਦਰਖਤਾਂ ਦੇ ਨਾਲ ਬੰਨ੍ਹ ਲਿਆ ਕਰਨੇ, ਟਾਹਣਿਆਂ ਦੇ ਨਾਲ ਬੰਨ੍ਹਣੇ, ਫਿਰ ਪਰਮਾਤਮਾ ਦੀ ਭਗਤੀ ਕਰਿਆ ਕਰਨੀ। ਕਿਸੇ ਨੇ ਜਾ ਕੇ ਜੰਗਲਾਂ ਬੇਲਿਆਂ ਦੇ ਵਿੱਚ ਜਿਹੜੀ ਨਦੀ, ਉਹਨਾਂ ਕਹਿ ਦਿਆ ਕਰਨਾ, ਮਰਦਾਨਿਆ, ਇਹ ਸਭ ਤੋਂ ਵੱਧ ਭੀੜ ਲੋਕਾਂ ਦੀ ਕਿਹੜੀ ਜਗ੍ਹਾ ਦੇ ਉੱਪਰ ਇਕੱਠੀ ਹੁੰਦੀ ਹੈ? ਹੁਣ ਜਿਹੜੀ ਜਗ੍ਹਾ ਦੇ ਉੱਪਰ ਸਭ ਤੋਂ ਵੱਧ ਭੀੜ ਇਕੱਠੀ ਹੋਇਆ ਕਰਨੀ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਭੀੜ ਦੇ ਵਿੱਚ ਖਲੋ ਕੇ ਤੇ ਜਾ ਕੇ ਲੋਕਾਂ ਦੇ ਮਨਾਂ ਦੇ ਉੱਪਰ, ਦਿਲਾਂ ਦੇ ਉੱਪਰ ਸੱਟ ਮਾਰਿਆ ਕਰਨੀ। ਪਤਾ ਲੱਗ ਜਾਂਦਾ ਸੀ ਕਿ ਕੋਈ ਇਸ ਦੁਨੀਆ ਦੇ ਉੱਪਰ ਰਹਿਬਰ ਆਇਆ, ਜਿਹੜਾ ਝੂਠ ਨੂੰ ਝੂਠ ਕਹਿੰਦਾ ਤੇ ਸੱਚ ਨੂੰ ਸੱਚ ਕਹਿੰਦਾ। ਅੱਜ ਸਾਡੇ ਪਿੰਡਾਂ ਥਾਵਾਂ ਦਾ ਕੋਈ ਸਰਪੰਚ ਹੋਵੇ, ਉਹਨੂੰ ਗਲਤ ਕਹਿਣਾ ਹੋਵੇ ਕਿ ਆਹ ਕੰਮ ਭਾਊ ਤੂੰ ਗਲਤ ਕਰ ਰਿਹਾ, 20 ਵਾਰੀ ਸੋਚੀਦਾ ਕਿ ਸਾਨੂੰ ਕੀ ਲੋੜ ਹੈ, ਗਲਤ ਕਰ ਰਿਹਾ, ਉਹ ਕਰ ਰਿਹਾ, ਅਸੀਂ ਚੁੱਪ ਕਰਾਂਗੇ ਤੇ ਅਗਲਾ ਬੋਲੇਗਾ। ਮੁੱਖ ਮੰਤਰੀ ਦੀ ਗੱਲ ਹੀ ਬੜੀ ਦੂਰ ਦੀ ਹੈ। ਪਰ ਉਹਨਾਂ ਸਮਿਆਂ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਾਬਰ ਨੂੰ ਜਾਬਰ ਕਿਹਾ, ਤੇ ਬਾਬਰ ਨੂੰ ਜਾਬਰ ਕਹਿਣ ਦੇ ਵਾਸਤੇ ਅੰਦਰ ਤਾਕਤ ਹੋਣੀ ਬੜੀ ਜ਼ਰੂਰੀ ਹੈ। ਉਹਨੂੰ ਕਹਿ ਦਿੱਤਾ ਕਿ ਤੂੰ ਲੋਕਾਂ ਦੇ ਕੰਮ ਉਲਟ ਕਰਦਾ ਪਿਆ, ਤੈਨੂੰ ਆਹ ਕੰਮ ਨਹੀਂ ਕਰਨੇ ਚਾਹੀਦੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੇਖਣਾ ਕਿ ਸਭ ਤੋਂ ਵੱਧ ਭੀੜ ਕਿਸ ਜਗ੍ਹਾ ਦੇ ਉੱਪਰ ਹੁੰਦੀ ਹੈ। ਹੁਣ ਪਤਾ ਲੱਗਾ ਕਿ ਹਰਿਦੁਆਰ ਦੀ ਧਰਤੀ ਉੱਥੇ ਆ, ਤੁਸੀਂ ਸਿਆਣੇ ਬੈਠੇ ਹੋ, ਪਹਿਲੇ ਲੋਕ ਜਿਹੜੇ ਵੱਡਿਆਂ ਵਡੇਰਿਆਂ ਦੇ ਫੁੱਲ ਲੈ ਕੇ ਜਾਂਦੇ ਸਨ, ਹਰਿਦੁਆਰ ਦੀ ਧਰਤੀ ਦੇ ਉੱਪਰ ਲੈ ਕੇ ਜਾਂਦੇ। ਗੁਰੂ ਨਾਨਕ ਦੇਵ ਮਹਾਰਾਜ ਜੀ ਭਾਈ ਮਰਦਾਨੇ ਨੂੰ ਨਾਲ ਲੈ ਕੇ ਹਰਿਦੁਆਰ ਦੀ ਧਰਤੀ ਦੇ ਉੱਪਰ ਗਏ ਨੇ। ਆਰੰਭ ਕਰ ਦਿੱਤਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਜੇਕਰ ਇਹ ਪੰਡਤ ਬ੍ਰਾਹਮਣ ਜਾਂ ਇਹ ਕਹਿ ਲਈਏ ਕਿ ਠੱਗਾਂ ਦਾ ਟੋਲਾ ਚੜ੍ਹਦੇ ਵਾਲੇ ਪਾਸੇ ਨੂੰ ਜਲ ਝੱਟਦਾ ਪਿਆ, ਗੁਰੂ ਨਾਨਕ ਦੇਵ ਮਹਾਰਾਜ, ਲਾਲੀ ਵੀ ਫਿੱਕੀ ਨਹੀਂ ਪਈ, ਚੜ੍ਹਦੇ ਵਾਲੇ ਪਾਸੇ ਨੂੰ ਸੂਰਜ ਚੱਟ, ਤੂੰ ਸੂਰਜ ਦੇਵਤਾ ਤੱਕ ਆਪਣਾ ਜਲ, ਆਪਣਾ ਪਾਣੀ ਭੇਜ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ, ਓ ਪੰਡਤੋ, ਓ ਬ੍ਰਾਹਮਣੋ, ਤੁਸੀਂ ਕਹਿੰਦੇ ਹੋ ਚੜ੍ਹਦੇ ਵਾਲੇ ਪਾਸੇ ਨੂੰ ਮੈਂ ਜਲ ਜਾਂ ਪਾਣੀ ਝੱਟਾਂ, ਪਰ ਮੇਰੇ ਜਿਹੜੇ ਖੇਤ ਨੇ ਇਹ ਲਹਿੰਦੇ ਵਾਲੇ ਪਾਸੇ ਨੇ, ਮੇਰੀ ਜਿਹੜੀ ਫਸਲ ਹੈ ਉਹ ਪਾਣੀ ਤੋਂ ਬਿਨਾਂ, ਜਲ ਤੋਂ ਬਿਨਾਂ ਸੁੱਕ ਰਹੀ ਹੈ। ਇਸ ਕਰਕੇ ਆਹ ਜਿਹੜਾ ਜਲ, ਇਹ ਪਾਣੀ ਮੈਂ ਆਪਣੇ ਖੇਤਾਂ ਤੱਕ ਲਹਿੰਦੇ ਵਾਲੇ ਪਾਸੇ ਪਹੁੰਚਾਉਣਾ ਚਾਹੁੰਦਾ। ਉਹਨਾਂ ਪੰਡਤਾਂ ਨੇ ਆਖਿਆ, ਬਾਬਾ, ਆਹ ਤੇਰਾ ਭੇਜਿਆ ਹੋਇਆ ਜਲ, ਤੇਰੇ ਬੁੱਕ ਦੇ ਵਿੱਚੋਂ ਭੇਜੇ ਹੋਏ ਛੱਟੇ ਇੱਥੇ ਨਹੀਂ ਤੇ ਹੋਰ 1 ਫੁੱਟ ਅਗਾਂਹ ਡਿੱਗ ਪੈਣਗੇ, ਫਿਰ ਤੇਰੇ ਖੇਤਾਂ ਤੱਕ ਜਲ ਕਿਵੇਂ ਪਹੁੰਚੇਗਾ? ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੱਟ ਬੜੀ ਕਰਾਰੀ ਛੱਡੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉੱਤਰ ਦਿੱਤਾ, ਓ ਪੰਡਤੋ, ਮੈਨੂੰ ਪੁੱਛਦੇ ਹੋ ਕਿ ਤੁਹਾਡਾ ਭੇਜਿਆ ਹੋਇਆ ਜਲ ਤੁਹਾਡੇ ਖੇਤਾਂ ਤੱਕ ਕਿਵੇਂ ਪਹੁੰਚੇਗਾ? ਬਸ ਉਸੇ ਤਰੀਕੇ ਨਾਲ ਪਹੁੰਚੇਗਾ ਜਿਵੇਂ ਤੁਹਾਡਾ ਭੇਜਿਆ ਹੋਇਆ ਜਲ ਤੁਹਾਡੇ ਸੂਰਜ ਦੇਵਤਾ ਤੱਕ ਪਹੁੰਚਦਾ। ਇਹਨਾਂ ਨੂੰ ਪਤਾ ਲੱਗ ਗਿਆ, ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਝੁਕੇ ਨੇ। ਉੱਥੇ ਇੱਕ ਗੁਰਦੁਆਰਾ ਸੀ ਗਿਆਨ ਗੋਦੜੀ ਸੀ, ਮੈਂ ਸ਼ਬਦ ਤਾਂ ਵਰਤਿਆ ਕਿਉਂਕਿ ਅੱਜ ਨਾਂ ਸੀ ਗਿਆਨ ਗੋਦੜੀ। ਜਿੰਨੇ ਵੀ ਜਾਣਾ, ਉੱਥੇ ਜਾ ਕੇ ਪਤਾ ਲੱਗ ਜਾਂਦਾ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਪਖੰਡ ਦੇ ਉਲਟ ਖਲੋਤੇ ਨੇ। ਇਸ ਪਖੰਡ ਦਾ ਨਾਂ, ਇਸ ਢਾਕੇ ਦੀ ਧਰਤੀ ਦੇ ਉੱਪਰ ਇੱਕ ਪਿੰਡ ਹੈ, ਉਸ ਪਿੰਡ ਦੇ ਵਿੱਚ ਇੱਕ ਜ਼ਿਮੀਂਦਾਰ ਰਹਿੰਦਾ। ਹੁਣ ਜ਼ਿਮੀਂਦਾਰ ਤੋਂ ਤੁਹਾਨੂੰ ਭੁਲੇਖਾ ਤੇ ਪਿਆ ਹੋਵੇਗਾ ਕਿ ਜ਼ਿਮੀਂਦਾਰ ਤੇ ਆਪਾਂ ਉਹਨੂੰ ਕਹਿੰਦੇ ਆ ਜਿਹੜਾ ਦਸਾਂ ਨੋਹਾਂ ਦੀ ਕਿਰਤ ਆਪਣੇ ਖੇਤਾਂ ਦੇ ਵਿੱਚ ਕਰਦਾ ਹੋਵੇ, ਬੱਚਿਆਂ ਵਾਂਗੂ ਆਪਣੀ ਫਸਲ ਪਾਲੇ, ਫਿਰ ਜਦੋਂ ਵੱਢਣ ਦਾ ਟਾਈਮ ਆ ਜਾਂਦਾ, ਵੱਢ ਕੇ ਤੇ ਉਹਨੂੰ ਮੰਡੀ ਸੁੱਟ ਕੇ ਆਵੇ, ਉਹਨੂੰ ਆਪਾਂ ਕਿਸਾਨ ਜ਼ਿਮੀਂਦਾਰ ਕਹਿੰਦੇ ਆ। ਇਹਦੇ ਨਾਂ ਦੇ ਪਿੱਛੇ ਤੇ ਲੱਗਦਾ ਜ਼ਿਮੀਂਦਾਰ, ਪਰ ਕੰਮ ਇਹਦੇ ਜ਼ਿਮੀਂਦਾਰਾਂ ਦੇ ਸਾਰੇ ਉਲਟ ਨੇ। ਇਹਦਾ ਕਿੱਤਾ ਕੀ ਹੈ? ਇਹਦਾ ਇਹ ਨਹੀਂ ਕਿ ਖੇਤਾਂ ਦੇ ਵਿੱਚ ਜਾ ਕੇ ਦਸਾਂ ਨੋਹਾਂ ਦੀ ਕਿਰਤ ਕਰਿਆ ਕਰਨੀ। ਇਹਦਾ ਕਿੱਤਾ ਇਹ ਹੈ ਕਿ ਸਾਰੀ ਸਾਰੀ ਦਿਹਾੜੀ ਇਹ ਸੁੱਤਾ ਰਹਿੰਦਾ, ਆਰਾਮ ਕਰਦਾ ਰਹਿੰਦਾ। ਜਦੋਂ ਰਾਤ ਪੈਂਦੀ ਹੈ, ਜਿਹੜਾ ਰਾਹੀ ਇਹਦੇ ਘਰ ਦੇ ਲਾਗੋਂ ਦੀ ਲੰਘਦਾ, ਉਹਨੂੰ ਰਾਤ ਲੁੱਟ ਲੈਂਦਾ, ਉਹਨੂੰ ਕੁੱਟ ਕੇ ਤੇ ਜਿੰਨਾ ਸਾਜੋ ਸਮਾਨ ਹੋਣਾ ਉਹਨੇ ਲੁੱਟ ਲਿਆ ਕਰਨਾ। ਇਹਨੇ ਗਾਂਹ ਨੌਕਰ ਰੱਖੇ ਨੇ। ਇਹਦਾ ਕਾਰੋਬਾਰ ਚੋਰੀ ਦਾ ਇੰਨਾ ਕੁ ਵੱਧ ਚੁੱਕਾ, ਇਹਨੇ ਨੌਕਰਾਂ ਨੂੰ ਆਵਾਜ਼ ਮਾਰੀ ਕਿ ਮੈਂ ਤੁਹਾਨੂੰ ਪੈਸਾ ਧੇਲਾ ਦੇਣਾ, ਉਹਦੇ ਬਦਲੇ ਤੁਹਾਨੂੰ ਨੌਕਰੀ ਕਰਨੀ ਪਵੇਗੀ। ਜਿਹੜੇ ਬੇਰੁਜ਼ਗਾਰ, ਪਰ ਬੋਲਦਾ ਕੋਈ ਨਹੀਂ। ਕਿਉਂ? ਕਿਉਂਕਿ ਪਤਾ ਪਿੱਛੇ ਸਰਕਾਰ ਦਾ ਹੱਥ ਹੈ। ਉਹ ਥੋੜ੍ਹੀ ਵੇਚਦਾ, ਪਿੱਛੇ ਸਰਕਾਰਾਂ ਵਿਕਾ ਰਹੀਆਂ ਨੇ। ਇਸੇ ਤਰ੍ਹਾਂ ਲੋਕਾਂ ਨੂੰ ਪਤਾ ਤੇ ਲੱਗ ਜਾਇਆ ਕਰਨਾ ਕਿ ਆਹ ਫਲਾਣੇ ਚੋਰ ਆਏ ਨੇ, ਸਾਡੇ ਘਰ ਚੋਰੀ ਕਰਕੇ ਲੈ ਕੇ ਗਏ ਨੇ, ਪਰ ਬੋਲਣਾ ਕਿਸੇ ਨਹੀਂ। ਕਿਉਂ? ਕਿਉਂਕਿ ਪਤਾ ਪਿੱਛੇ ਜ਼ਿਮੀਂਦਾਰ ਜਿਹਦਾ ਨਾਮ ਹੈ ਭੂਮੀਆ, ਉਹ ਭੂਮੀਆ ਜ਼ਿਮੀਂਦਾਰ ਇਹਨਾਂ ਦੇ ਪਿੱਛੇ ਥਾਪੜਾ। ਹੁਣ ਭਾਈ ਭੂਮੀਏ ਨੇ ਜਿਹੜੇ ਚੋਰ ਰੱਖੇ ਨੇ ਨੌਕਰੀ ਦੇ ਉੱਪਰ, ਜਿਹੜੇ ਚੋਰੀ ਕਰਕੇ ਇਹਦੇ ਘਰ ਸਾਜੋ ਸਮਾਨ ਲੈ ਕੇ ਆਉਂਦੇ ਨੇ, ਇੱਕ ਤੇ ਲੋਕਾਂ ਨੂੰ ਕੁੱਟਣਾ, ਲੁੱਟਣਾ, ਚੋਰੀ ਕਰਨੀ।